ਅੱਜ ਸੰਗਤਾਂ ਨੂੰ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਵਾਂਗੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਉਹਨਾਂ ਦਾ ਪਵਿੱਤਰ ਸਥਾਨ, ਚਰਨ ਛੋਹ ਪ੍ਰਾਪਤ ਧਰਤੀ ਹੈ। ਉਹਦੇ ਅੱਜ ਆਪਾਂ ਤੁਹਾਨੂੰ ਇਸ ਬਲੌਗ ਦੇ ਵਿੱਚ ਦਰਸ਼ਨ ਕਰਾਉਣੇ ਨੇ। ਸੋ ਅੱਜ ਜਿਹੜੀ ਅੱਸੂ ਮਹੀਨੇ ਦੀ ਜਿਹੜੀ ਆ ਉਹ ਮੱਸਿਆ ਵਾ। ਸੋ ਮੱਸਿਆ ਦੇ ਆਪਾਂ ਸੰਗਤਾਂ ਨੂੰ ਜਿਹੜੇ ਉਹ ਦਰਸ਼ਨ ਕਰਾ ਦੇਣੇ ਆ। ਔਰ ਤੁਸੀਂ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ Delhi Fateh T.V ਨੂੰ, ਔਰ ਸ਼ੇਅਰ ਨੂੰ ਲਾਈਕ ਔਰ ਵੀਡੀਓ ਨੂੰ ਲਾਈਕ ਕਰ ਦੇਣਾ ਔਰ ਸ਼ੇਅਰ ਕਰ ਦੇਣਾ, ਕਮੈਂਟ ਕਰ ਦੇਣਾ ਵਾ। ਸੋ ਆਪਾਂ ਵੇਖ ਸਕਦੇ ਹਾਂ ਕਿ ਸੰਗਤਾਂ ਉਹ ਦਰਸ਼ਨ ਕਰਨ ਲਈ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਸ੍ਰੀ ਤਰਨਤਾਰਨ ਸਾਹਿਬ ਵਿਖੇ। ਸੋ ਇੱਥੇ ਜਿਹੜਾ ਸਰੋਵਰ ਆ, ਉਹ ਦੁਨੀਆ ਭਰ ਤੋਂ ਸਭ ਤੋਂ ਵੱਡਾ ਜਿਹੜਾ ਸਰੋਵਰ ਆ। ਸੋ ਸੰਗਤਾਂ ਦਰਸ਼ਨ ਕਰ ਰਹੀਆਂ, ਨਾਲੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀਆਂ ਨੇ। ਸੋ ਆਪਾਂ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦੀ ਪਵਿੱਤਰ ਧਰਤੀ, ਚਰਨ ਛੋਹ ਪ੍ਰਾਪਤ ਧਰਤੀ ਆ, ਉਹਦੇ ਅੱਜ ਤੁਹਾਨੂੰ ਜਿਹੜੇ ਆਪਾਂ ਦਰਸ਼ਨ ਕਰਾਵਾਂਗੇ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਭੁੱਲਣਾ ਨਹੀਂ ਆ। ਔਰ ਜਿਹੜਿਆਂ ਆਪਾਂ ਵੇਖ ਸਕਦੇ ਹਾਂ ਕਿ ਜਿਹੜੇ ਢਾਡੀ ਸਿੰਘ ਉਹ ਸੰਗਤਾਂ ਨੂੰ ਹਰ ਜਿਸ ਸਰਵਣ ਕਰਾ ਰਹੇ ਨੇ। ਤੇ ਆਪਾਂ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਉਸ ਪਵਿੱਤਰ ਸਥਾਨ ਦੇ, ਜੋ ਸ੍ਰੀ ਤਰਨਤਾਰਨ ਸਾਹਿਬ ਵਿੱਚ ਸੁਭਾਏਮਾਨ ਆ। ਤੇ ਚਲੋ ਆਓ ਆਪਾਂ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਹਾਂ। ਸੋ ਕਰੋ ਸੰਗਤਾਂ ਦੇ ਦਰਸ਼ਨ।